ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਬੋਲ ਨੇ। ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ, ਸੂਰੇ ਸੇਈ ਆਗੇ ਆਖੀਐ, ਦਰਗਹਿ ਪਾਵੈ ਸਾਚੀ ਮਾਣੋ। ਸੋ ਇਹਨਾਂ ਬੋਲਾਂ ਅਨੁਸਾਰ ਅੱਜ ਆਪਾਂ ਗੱਲ ਕਰਦੇ ਹਾਂ ਸਰਦਾਰ ਊਧਮ ਸਿੰਘ ਜੀ। ਸਰਦਾਰ ਊਧਮ ਸਿੰਘ ਜੀ, ਜਿਨ੍ਹਾਂ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਪੰਜਾਬ ਦੇ ਜ਼ਿਲ੍ਹਾ ਸੰਗਰੂਰ, ਪਿੰਡ ਸੁਨਾਮ ਦੇ ਵਿੱਚ ਮਾਤਾ ਨਰੈਣ ਕੌਰ ਜੀ ਦੀ ਕੁੱਖੋਂ ਪਿਤਾ ਸਰਦਾਰ ਟਹਿਲ ਸਿੰਘ ਜੀ ਦੇ ਗ੍ਰਹਿ ਵਿਖੇ ਹੋਇਆ। ਬਚਪਨ ਦਾ ਨਾਂ ਸ਼ੇਰ ਸਿੰਘ ਹੈ। ਜਨਮ ਦੇ ਦੋ ਸਾਲ ਤੋਂ ਬਾਅਦ ਮਾਤਾ ਨਰੈਣ ਕੌਰ ਜੀ ਚੜ੍ਹਾਈ ਕਰ ਜਾਂਦੇ ਨੇ। ਪਿਤਾ ਸਰਦਾਰ ਟਹਿਲ ਸਿੰਘ ਜੀ ਸੰਨ ਉੱਨੀ ਸੌ ਸੱਤ ਦੇ ਵਿੱਚ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਇਹਨਾਂ ਦੇ ਵੱਡੇ ਭਰਾ ਸਰਦਾਰ ਮੁਕਤਾ ਸਿੰਘ ਜੀ, ਇਹ ਦੋਨਾਂ ਭਰਾਵਾਂ ਦੇ ਬਚਪਨ ਦੇ ਵਿੱਚ ਹੀ ਸਿਰ ਤੋਂ ਮਾਂ ਤੇ ਪਿਓ ਦਾ ਸਾਇਆ ਉੱਠ ਜਾਂਦਾ ਹੈ। ਮੁੱਢਲੀ ਪੜ੍ਹਾਈ ਵਾਸਤੇ ਇਹਨਾਂ ਦੋਨਾਂ ਭਰਾਵਾਂ ਨੂੰ ਅੰਮ੍ਰਿਤਸਰ ਸ਼ਹਿਰ ਸੈਂਟਰ ਖਾਲਸਾ ਯਤੀਮਖਾਨਾ ਪੁਤਲੀ ਘਰ ਦੇ ਵਿੱਚ ਮੁੱਢਲੀ ਪੜ੍ਹਾਈ ਵਾਸਤੇ ਛੱਡ ਦਿੱਤਾ ਜਾਂਦਾ ਹੈ। ਇੱਥੇ ਇਹਨਾਂ ਦੇ ਨਾਂ ਵੀ ਬਦਲੀ ਹੋ ਜਾਂਦੇ ਨੇ। ਸ਼ੇਰ ਸਿੰਘ ਜੀ ਦਾ ਨਾਂ ਸਰਦਾਰ ਊਧਮ ਸਿੰਘ ਅਤੇ ਸਰਦਾਰ ਮੁਕਤਾ ਸਿੰਘ ਜੀ ਦਾ ਨਾਮ ਸਰਦਾਰ ਸਾਧੂ ਸਿੰਘ। ਇੱਥੇ ਆਪਣੀ ਪੜ੍ਹਾਈ ਪੂਰੀ ਕਰਦੇ ਹਾਂ ਸਰਦਾਰ ਮੁਕਤਾ ਸਿੰਘ, ਜਿਨ੍ਹਾਂ ਦਾ ਬਾਅਦ ਦੇ ਵਿੱਚ ਨਾਂ ਸਰਦਾਰ ਸਾਧੂ ਸਿੰਘ ਹੈ, ਸੰਨ ਉੱਨੀ ਸੌ ਸਤਾਰਾਂ ਦੇ ਵਿੱਚ ਇਹਨਾਂ ਦੇ ਵੱਡੇ ਭਰਾ ਸਰਦਾਰ ਮੁਕਤਾ ਸਿੰਘ ਜੀ ਦੀ ਮੌਤ ਹੋ ਜਾਂਦੀ ਹੈ। ਉੱਨੀ ਸੌ ਅਠਾਰਾਂ ਦੇ ਵਿੱਚ ਆਪਣੀ ਮੈਟ੍ਰਿਕ ਦੀ ਪੜ੍ਹਾਈ ਪੂਰੀ ਕਰਕੇ ਸੰਨ ਉੱਨੀ ਸੌ ਉੱਨੀ ਦੇ ਵਿੱਚ ਯਤੀਮਖਾਨੇ ਨੂੰ ਇਹ ਛੱਡ ਦਿੰਦੇ ਨੇ। ਤੇਰਾਂ ਅਪ੍ਰੈਲ ਸੰਨ ਉੱਨੀ ਸੌ ਉੱਨੀ ਦੇ ਵਿੱਚ ਅੰਗਰੇਜ਼ੀ ਹਕੂਮਤ ਦੇ ਵੱਲੋਂ ਭਾਰਤੀ ਨਿਹੱਥੇ ਲੋਕਾਂ ਦੇ ਉੱਪਰ ਜੋ ਗੋਲੀਆਂ ਚਲਾਈਆਂ ਗਈਆਂ, ਇਸ ਹੱਤਿਆ ਕਾਂਡ ਦਾ ਅਸਰ ਸਰਦਾਰ ਊਧਮ ਸਿੰਘ ਜੀ ਦੇ ਮਨ ਦੇ ਉੱਤੇ ਬਹੁਤ ਗਹਿਰਾ ਹੋਇਆ। ਉਹਨਾਂ ਨੇ ਜਲਿਆਂਵਾਲੇ ਬਾਗ ਦੀ ਮਿੱਟੀ ਆਪਣੇ ਮੱਥੇ ਤੇ ਲਾਉਂਦਿਆਂ ਤੇ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਉਪਰੰਤ ਅਰਦਾਸ ਕੀਤੀ ਤੇ ਪ੍ਰਣ ਕੀਤਾ ਕਿ ਇਸ ਹੱਤਿਆ ਕਾਂਡ ਦਾ ਬਦਲਾ ਮੈਂ ਜ਼ਰੂਰ ਲਵਾਂਗਾ। ਸੰਨ ਉੱਨੀ ਸੌ ਚੌਵੀ ਦੇ ਵਿੱਚ ਉਹਨਾਂ ਨੇ ਗਦਰ ਪਾਰਟੀ ਦੇ ਵਿੱਚ ਸ਼ਾਮਲ ਹੋਏ ਅਤੇ ਆਪਣਾ ਇਹ ਪ੍ਰਣ, ਆਪਣਾ ਇਹ ਮਕਸਦ ਪੂਰਾ ਕਰਨ ਵਾਸਤੇ ਉਹਨਾਂ ਨੇ ਬੜੀ ਸਖਤ ਮਿਹਨਤ ਕੀਤੀ ਤਾਂ ਕਿ ਹਥਿਆਰ ਖਰੀਦ ਸਕਣ। ਕਈ ਦੇਸ਼ਾਂ ਦੀ ਯਾਤਰਾ ਵੀ ਕੀਤੀ। ਇੱਕ ਦੇਸ਼ ਦੇ ਵਿੱਚ ਸਰਦਾਰ ਊਧਮ ਸਿੰਘ ਜੀ ਨੂੰ ਨਜਾਇਜ਼ ਹਥਿਆਰ ਰੱਖਣ ਦੇ ਲਈ ਪੰਜ ਸਾਲ ਦੀ ਸਜ਼ਾ ਵੀ ਹੋਈ। ਪੰਜ ਸਾਲ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਿਸੇ ਹੋਰ ਨਾਂ ਦੇ ਉੱਤੇ ਆਪਣਾ ਪਾਸਪੋਰਟ ਬਣਾ ਕੇ ਸੰਨ ਉੱਨੀ ਸੌ ਚੌਂਤੀ ਦੇ ਵਿੱਚ ਲੰਡਨ ਪਹੁੰਚਦੇ ਨੇ। ਲੰਡਨ ਪਹੁੰਚ ਕੇ ਉਹਨਾਂ ਨੇ ਇੱਕ ਕਮਰਾ ਕਿਰਾਏ 'ਤੇ ਲਿਆ।
ਤੇ ਆਪਣਾ ਬਦਲਾ ਪੂਰਾ ਕਰਨ ਵਾਸਤੇ ਇੱਕ ਛੇ ਗੋਲੀਆਂ ਵਾਲਾ ਪਿਸਤੌਲ ਵੀ ਖਰੀਦਿਆ। ਸਮਾਂ ਆਇਆ, ਵੈਸੇ ਤੇ ਸਰਦਾਰ ਊਧਮ ਸਿੰਘ ਜੀ ਨੂੰ ਕਈ ਮੌਕੇ ਮਿਲੇ ਸੀ ਆਪਣਾ ਬਦਲਾ ਲੈਣ ਵਾਸਤੇ, ਪਰ ਸਰਦਾਰ ਊਧਮ ਸਿੰਘ ਜੀ ਚਾਹੁੰਦੇ ਸੀ ਕਿ ਮੈਂ ਆਪਣਾ ਬਦਲਾ ਲੰਡਨ ਦੀ ਭਰੀ ਹੋਈ ਸਭਾ ਦੇ ਵਿੱਚ ਲਵਾਂ, ਤਾਂ ਕਿ ਇਹਨਾਂ ਨੂੰ ਇਹ ਅਹਿਸਾਸ ਹੋਵੇ ਕਿ ਜੇਕਰ ਤੁਸੀਂ ਕਿਸੇ ਦੇ ਉੱਪਰ ਜ਼ੁਲਮ ਕਰਦੇ ਹੋ ਤੇ ਉਹਦਾ ਬਦਲਾ ਲੈਣ ਵਾਸਤੇ ਵੀ ਕੋਈ ਨਾ ਕੋਈ ਸੂਰਮਾ ਜ਼ਰੂਰ ਉੱਠਦਾ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਆਪਣੇ ਬਚਨਾਂ ਰਾਹੀਂ ਗੱਲ ਕਹਿੰਦੇ ਨੇ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਿ ਜਦੋਂ ਕੋਈ ਤੀਰ ਸਰੀਰ ਉੱਤੇ ਲੱਗਦਾ ਹੈ ਤੇ ਮਨ ਦੇ ਵਿੱਚ ਰੋਸ ਪੈਦਾ ਹੁੰਦਾ ਹੈ। ਇਸੇ ਤਰ੍ਹਾਂ ਹੀ ਜਲਿਆਂਵਾਲੇ ਬਾਗ ਦੇ ਹੱਤਿਆ ਕਾਂਡ ਦਾ ਅਸਰ ਜਿਹੜਾ ਤੀਰ ਸੀ, ਉਹ ਸਰਦਾਰ ਊਧਮ ਸਿੰਘ ਦੇ ਮਨ ਨੂੰ ਬਹੁਤ ਗਹਿਰਾ ਲੱਗਾ ਹੋਇਆ ਸੀ। ਸੋ ਆਪਣਾ ਬਦਲਾ ਪੂਰਾ ਕਰਨ ਵਾਸਤੇ ਲੰਡਨ ਦੇ ਵਿੱਚ ਪਹੁੰਚਿਆ। ਕਈ ਮੌਕੇ ਮਿਲੇ, ਪਰ ਜਿਹੜਾ ਅਸਲੀ ਮਕਸਦ ਸੀ ਉਹ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਲੰਡਨ ਦੇ ਕੈਪਸਟਨ ਹਾਲ ਦੇ ਵਿੱਚ ਆਪਣਾ ਬਦਲਾ ਪੂਰਾ ਕੀਤਾ ਹੈ। ਲੰਡਨ ਦੇ ਵਿੱਚ ਉਸ ਹਾਲ ਦੇ ਵਿੱਚ ਮਾਈਕਲ ਓਡਵਾਇਰ ਨੂੰ ਉਹਨਾਂ ਨੇ ਗੋਲੀਆਂ ਮਾਰੀਆਂ ਸੀਨੇ ਦੇ ਵਿੱਚ, ਆਪਣਾ ਬਦਲਾ ਪੂਰਾ ਕੀਤਾ। ਬਦਲਾ ਪੂਰਾ ਕਰਨ ਤੋਂ ਬਾਅਦ ਵੀ ਸਰਦਾਰ ਊਧਮ ਸਿੰਘ ਉੱਥੋਂ ਕੋਈ ਭੱਜਿਆ ਨਹੀਂ, ਸੂਰਮਿਆਂ ਦੀ ਤਰ੍ਹਾਂ ਉੱਥੇ ਆਪਣੀ ਗ੍ਰਿਫਤਾਰੀ ਦਿੱਤੀ ਹੈ। ਇੱਕ ਅਪ੍ਰੈਲ ਉੱਨੀ ਸੌ ਚਾਲੀ ਨੂੰ ਸਰਦਾਰ ਊਧਮ ਸਿੰਘ ਜੀ ਦੇ ਉੱਤੇ ਹੱਤਿਆਕਾਂਡ ਦਾ ਮੁਕੱਦਮਾ ਚਲਾਇਆ ਗਿਆ। ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ ਦੇ ਵਿੱਚ ਬਤਾਲੀ ਦਿਨ ਸਰਦਾਰ ਊਧਮ ਸਿੰਘ ਜੀ ਨੇ ਭੁੱਖ ਹੜਤਾਲ ਕੀਤੀ ਹੈ, ਪਰ ਅੰਗਰੇਜ਼ੀ ਹਕੂਮਤ ਉਹਨਾਂ ਨੂੰ ਜਿੰਦਾ ਰੱਖਣਾ ਚਾਹੁੰਦੀ ਸੀ ਤਾਂ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਫਿਰ ਸਮਾਂ ਆਇਆ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਫਾਂਸੀ ਦੀ ਸਜ਼ਾ ਉਹਨਾਂ ਨੇ ਹੱਸ ਕੇ ਕਬੂਲ ਕੀਤੀ। ਫਾਂਸੀ ਉੱਤੇ ਇਹ ਸੂਰਮਾ ਹੱਸ ਹੱਸ ਕੇ ਝੂਲ ਗਿਆ। ਤੋ ਇਸ ਲਈ ਅੱਜ ਉਹਨਾਂ ਦਾ ਦਿਨ ਇਕੱਤੀ ਜੁਲਾਈ ਸ਼ਹੀਦੀ ਦਾ ਦਿਨ ਹੈ।
ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਦੁਨੀਆ ਦੇ ਤਮਾਮ ਲੋਕਾਂ ਨੂੰ ਇਸ ਮਹਾਨ ਸੂਰਮੇ ਸਰਦਾਰ ਊਧਮ ਸਿੰਘ ਜੀ ਬਾਬਤ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਅਤੇ ਜੇ ਕਹਿ ਲਈਏ ਸਾਨੂੰ ਆਪਣੀ ਹੀ ਕੌਮ ਨੂੰ ਇਹ ਗੱਲ ਨਹੀਂ ਪਤਾ ਹੈਗੀ, ਆਪਣੇ ਸੂਰਮੇ, ਆਪਣੇ ਸ਼ਹੀਦਾਂ ਬਾਬਤ ਨਹੀਂ ਪਤਾ ਹੈਗਾ, ਅਤੇ ਕਿਸੇ ਕਵੀ ਨੇ ਬੜੀ ਸੁੰਦਰ ਗੱਲ ਇਸ ਬਾਬਤ ਲਿਖੀ ਸੀ। ਉਹ ਕਹਿੰਦਾ, ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜਾਵੇ, ਉਹਦੇ ਫਲ ਵੀ ਨਹੀਂ, ਫੁੱਲ ਵੀ ਨਹੀਂ ਅਤੇ ਫਲ ਵੀ ਨਹੀਂ। ਜਿਹੜੀ ਬੱਕਰੀ ਸ਼ੇਰ ਦੀ ਜੂਹ ਵਿੱਚੋਂ ਲੰਘ ਜਾਵੇ, ਉਹਦੇ ਹੱਡ ਵੀ ਨਹੀਂ ਅਤੇ ਉਹਦੀ ਖੱਲ ਵੀ ਨਹੀਂ। ਤੋ ਜਿਹੜੀ ਕੌਮ ਦੇ ਬਾਸ਼ਿੰਦੇ ਲੋਕ ਆਪਣਾ ਇਤਿਹਾਸ ਭੁੱਲ ਜਾਣ, ਉਹ ਕੌਮ ਅੱਜ ਵੀ ਨਹੀਂ ਅਤੇ ਕੱਲ੍ਹ ਵੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।